ਐਕਟਰ Vijay ਦੀ ਰੈਲੀ ਦੌਰਾਨ ਭਗਦੜ ਮਚ ਜਾਂਦੀ ਹੈ ਤੇ ਕਈ ਲੋਕ ਇਸ ਦੇ ਵਿੱਚ ਬੇਹੋਸ਼ ਹੋ ਜਾਂਦੇ ਆ ਤੇ ਦੱਸਿਆ ਜਾ ਰਿਹਾ ਹੈ ਕਿ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਕਿ ਅਠੱਤੀ ਲੋਕਾਂ ਦੀ ਇਸ ਹਾਦਸੇ ਦੇ ਵਿੱਚ ਮੌਤ ਹੋ ਗਈ ਹੈ ਤੇ ਪੰਜਾਹ ਤੋਂ ਵੱਧ ਲੋਕ ਇਸ ਦੇ ਵਿੱਚ ਜ਼ਖਮੀ ਹੋਏ ਨੇ ਤੇ ਜ਼ਖਮੀਆਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ। ਜਿੱਦਾਂ ਹੀ ਭਗਦੜ ਮਚਦੀ ਹੈ ਤੇ ਕਈ ਲੋਕ ਇਸ ਦੇ ਵਿੱਚ ਬੇਹੋਸ਼ ਹੋ ਜਾਂਦੇ ਤੇ ਸਾਰੇ ਪਾਸੇ ਅਫੜਾ ਦਫੜੀ ਦਾ ਮਾਹੌਲ ਜਿਹੜਾ ਹਫੜਾ ਦਫੜੀ ਦਾ ਮਾਹੌਲ ਜਿਹੜਾ ਉਹ ਬਣ ਜਾਂਦਾ ਹੈ ਤੇ ਇਸ ਦੇ ਵਿੱਚ ਕਈ ਲੋਕ ਜਿਹੜੇ ਆ ਬੇਹੋਸ਼ ਹੋ ਜਾਂਦੇ। ਅਠੱਤੀ ਲੋਕਾਂ ਦੀ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਹੈ ਕਿ ਅਠੱਤੀ ਲੋਕਾਂ ਦੀ ਇਸ ਦੇ ਵਿੱਚ ਮੌਤ ਹੋ ਗਈ ਹੈ ਤੇ ਪੰਜਾਹ ਤੋਂ ਵੱਧ ਲੋਕ ਇਸ ਦੇ ਵਿੱਚ ਦੱਸੇ ਜਾ ਰਹੇ ਨੇ ਕਿ ਜ਼ਖਮੀ ਹੋ ਗਏ ਨੇ। Tamil Nadu ਦੇ ਕਰੂਰ ਦੇ ਵਿੱਚ ਇਹ ਹਾਦਸਾ ਹੋਇਆ ਤੇ ਉਸ ਵਕਤ ਇਹ ਹਾਦਸਾ ਹੁੰਦਾ ਤੇ ਐਕਟਰ Vijay ਦੀ ਰੈਲੀ ਸੀ। ਸਿਆਸਤਦਾਨ ਤੋਂ ਐਕਟਰ ਬਣੇ Vijay ਦੀ ਰੈਲੀ ਦੌਰਾਨ ਇਹ ਵੱਡਾ ਹਾਦਸਾ ਜਿਹੜਾ ਉਹ ਵਾਪਰਿਆ। Tamil Nadu ਦੇ ਕਰੂਰ ਦੇ ਵਿੱਚ ਇਹ ਹਾਦਸਾ ਵਾਪਰਿਆ। ਉਸ ਵਕਤ ਇਹ ਹਾਦਸਾ ਵਾਪਰਿਆ ਦਾ ਜਦੋਂ ਐਕਟਰ Vijay ਨੂੰ ਦੇਖਣ ਕਈ ਸਾਰੇ ਲੋਕ ਉੱਥੇ ਪਹੁੰਚ ਜਾਂਦੇ ਨੇ ਤੇ ਭੀੜ ਬੇਹੱਦ ਵੱਧ ਜਾਂਦੀ ਹੈ, ਭੀੜ ਉੱਥੇ ਬਹੁਤ ਜ਼ਿਆਦਾ ਵੱਧ ਜਾਂਦੀ ਹੈ, ਜਿਸ ਦੇ ਨਾਲ ਹਾਦਸਾ ਜਿਹੜਾ ਵਾਪਰ ਜਾਂਦਾ। ਕਈ ਲੋਕ ਇਸ ਦੇ ਵਿੱਚ ਦੱਸੇ ਜਾ ਰਹੇ ਨੇ ਕਿ ਬੇਹੋਸ਼ ਹੋ ਗਏ ਸੀਗੇ ਤੇ ਕਈ ਲੋਕਾਂ ਦੀ ਇਸ ਦੇ ਵਿੱਚ ਜਾਨ ਗਈ ਹੈ ਤੇ ਦੁਖਦਾਈ ਘਟਨਾ, ਬੇਹੱਦ ਦੁਖਦਾਈ ਘਟਨਾ ਸਾਹਮਣੇ ਆਈ ਹੈ Tamil Nadu ਦੇ ਕਰੂਰ ਤੋਂ, ਜਿੱਥੇ ਕਿ ਦੱਸਿਆ ਜਾ ਰਿਹਾ ਕਿ ਪੰਜਾਹ ਤੋਂ ਵੱਧ ਲੋਕ ਜਿਹੜੇ ਆ ਜ਼ਖਮੀ ਹੋ ਗਏ ਆ ਤੇ ਐਂਬੂਲੈਂਸ ਜਿਹੜੀ ਆ ਫਟਾਫਟ ਐਂਬੂਲੈਂਸ ਬੁਲਾਈ ਆ ਗਈ ਆ। ਪਰ